ਪਾਲੀ, ਆਹ ਲਾਈਟ ਵਾਲੇ ਵੀ ਨਾ ਦੁਪਹਿਰੇ ਕੱਟ ਲਾਉਂਦੇ ਨੇ, ਜੇ ਆਹ ਦਰਖਤ ਨਾ ਹੁੰਦੇ ਨਾ ਆਪਾਂ ਕਿਵੇਂ ਬਚਦੇ?
ਹਾਂ ਮਾਂ। ਸਹੀ ਗੱਲ ਹੈ ਮਾਂ, ਇੰਨਾ ਸਿਰ ਤੇ ਬੈਠੇ ਹੁਣ ਤਾਂ ਆਪਾਂ। ਆ ਲਾਈਟ ਜੀ ਤਾਂ ਵਗ ਜਾਂਦੀ ਹੈ ਬਿੰਦੇ ਝੱਟੇ। ਆ ਸ਼ਹਿਰਾਂ 'ਚ ਜਮੀ ਨਹੀਂ ਜਾਂਦੀ ਮਾਂ, ਆ ਪਿੰਡਾਂ 'ਚ ਪਤਾ ਨਹੀਂ ਕਿਉਂ ਕੱਟਦੇ ਇੰਨੇ।
ਹੋਰ ਪਿੰਡਾਂ 'ਚ ਪੁੱਤ ਝੋਨਾ ਝੋਨਾ ਕਰਕੇ ਕੱਟ ਦਿੰਦੇ ਨੇ ਲਾਈਟ, ਸ਼ਹਿਰਾਂ 'ਚ ਤਾਂ ਚੌਵੀ ਘੰਟੇ ਵਾਲੀ ਹੁੰਦੀ ਆ।
ਓ
ਹੈ
ਇੱਕ ਤਾਂ ਨਾ ਝੋਨੇ ਦਾ ਹਜੇ ਤੱਕ ਨਿਬੜੇ ਹੀ ਨਹੀਂ ਵੀ ਦੱਸ, ਇੰਨੀ ਤਾਂ ਗਰਮੀ ਹੈ।
ਬਸ ਕਦੇ ਕੱਟਤੀ ਲੈ। ਨਹੀਂ ਮੈਂ ਸਦਕੇ ਮੇਰਾ ਕਨਵੇਟਾ ਆ ਗਿਆ ਅੱਜ ਤਾਂ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਅੱਜ ਤਾਂ ਰੱਬ ਮੀਂਹ ਪਾਊਗਾ।
ਹੋਰ ਪਾ ਦੇ ਮਾਸੀ।
ਸਤਿ ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਬਈ।
ਹਾਂ ਬਹਿ ਜਾ ਪੁੱਤ, ਕੁਰਸੀ ਲੈ ਲੈ।
ਬਹਿ ਜਾਓ।
ਹੋਰ ਤਾਂ ਗਰਮੀ ਵਾਲੀ ਕਰ ਰੱਖੀ ਆ ਮਾਸੀ ਰੱਬ ਨੇ।
ਹੋਰ ਪੁੱਤ ਕੀ ਕਰੀਏ, ਲਾਈਟ ਬਾਗੀ ਅੱਜ ਕੁਦਰਤ ਹੀ। ਹਾਂ ਉਹ ਤਾਂ ਚੱਲ ਆ ਜਾਂਦੀ ਆ, ਝੋਨੇ ਕਰਕੇ ਕੱਟ ਕੁੱਟ ਵੱਧ ਲਾਉਂਦੇ ਨੇ।
ਹੋਰ ਵੱਟ ਜਾ ਬੜਾ। ਹੂੰ,
ਤੇ ਹੋਰ ਪੁੱਤ ਦੱਸ।
ਸਾਰੇ ਵਧੀਆ। ਤੁਸੀਂ?
ਅੱਛਾ ਝੋਨਾ ਝੋਨਾ ਲੱਗ ਗਿਆ ਸਾਰਾ?
ਹਾਂ ਹਾਂ, ਲੱਗ ਗਿਆ ਸੀ।
ਚੱਲ ਵਧੀਆ ਪੁੱਤ, ਰੱਬ ਮੀਂਹ ਵੀ ਨਹੀਂ ਪਾਉਂਦਾ ਭਾਈ, ਕੀ ਕਰੀਏ, ਮੀਂਹ ਪੈ ਜੇ ਤਾਂ ਠੰਡ ਹੋ ਜਾਏ ਕੁਛ ਨਾ ਕੁਛ।
ਹੋਰ ਆ ਹੋਰ ਅਸੀਂ ਤਾਂ ਆਪ ਹੁਣ ਚਾਰਜ ਪਾਉਣ ਦੀ ਸਲਾਹ ਕਰਦੇ ਹਾਂ, ਅਸੀਂ ਡਰੀ ਜਾਂਦੇ ਹਾਂ ਕਦੀ ਮੀਂਹ ਨਾ ਆਵੇ।
ਲੈ ਸੁਰਤ, ਹਾਂ ਸੁਰਤ ਮੈਨੂੰ ਤਾਂ ਪਹਿਲਾਂ ਵੀ ਜਦੋਂ ਮੀਂਹ ਜ਼ਿਆਦੇ ਆ ਗਿਆ ਤੀ, ਦੋ ਕਿੱਲੇ ਮਰ ਗਏ ਤੇ ਉਹ ਲਾਤੇ ਦੁਬਾਰੇ।
ਟੋਆ ਸੈੱਟ ਕੀਤਾ। ਹਾਂ, ਉਹ ਤਾਂ ਲਾਤੇ, ਹੁਣ ਤਾਂ ਬਾਅਦ ਇਕੱਲਾ ਮੱਕੀ ਵਾਲਾ ਰਹਿ ਗਿਆ, ਹੁਣ ਚਾਰਜਾ ਪਾਵਾਂਗੇ ਕੱਲ ਪਰਸੋਂ ਨੂੰ।
ਠੀਕ ਆ। ਅੱਛਾ ਚੱਲ ਵਧੀਆ ਭਾਈ।
ਹੂੰ, ਕੋਮਲ ਨਹੀਂ ਦੀਂਦੀ।
ਕਮਲ ਹੋ ਰਹੀ ਆ ਭਾਈ। ਹਾਂ ਆ ਗਈ ਕਮਲ, ਦੇਖ ਲੈ ਪਤਾ ਲੱਗ ਗਿਆ ਵੀ ਮੇਰਾ ਭਾਈ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ,
ਆ ਗਿਆ।
ਸਤਿ ਸ਼੍ਰੀ ਅਕਾਲ ਬਾਈ। ਹੋ ਹਾਂ ਵਧੀਆ, ਹੋਰ ਤੁਸੀਂ ਦੱਸੋ, ਠੀਕ ਹੋ ਬਾਈ?
ਠੀਕ ਹੋ? ਹਾਂਜੀ ਵੀਰੇ, ਵਧੀਆ।
ਚਲੋ
ਕੋਮਲ, ਤੂੰ ਇੱਧਰ ਬਹਿ ਜਾ, ਮੈਂ ਇੱਧਰ ਬਹਿ ਜਾ।
ਕੋਈ ਨੀ ਕੋਈ ਨੀ ਪੁੱਤ, ਕੀ ਬੈਠਣ ਵਾਲਾ, ਤੇਰਾ ਵੀ ਭਾਈ ਹੈ। ਐਂ ਦੱਸ ਅਸੀਂ ਤਾਂ ਪੁੱਤ ਐਸੇ ਹੈ।
ਹੋਰ ਮਾਸੀ ਭਾਜੀ, ਹੋਰ ਕਿਵੇਂ ਨੇ ਭਾਜੀ ਹੁਣੀ ਸਾਰੇ?
ਹਾਂ ਪੁੱਤ ਸਭ ਠੀਕ ਆ।
ਵਧੀਆ ਨੇ ਵੀਰੇ ਸਾਰੇ।
ਚਲੋ ਭਾਬੀ ਵੀ ਵਧੀਆ ਬਾਈ ਤੇਰੀ।
ਤੇ ਭਾਬੀ ਹੋਰੀ ਕਿਵੇਂ ਨੇ? ਅੱਛਾ,
ਹੂੰ,
ਉਹ ਨਾਲ ਹੀ ਲੈ ਆਉਂਦੀ ਉਹਨਾਂ ਨੂੰ ਵੀ।
ਭਾਬੀ। ਹਾਂ।
ਮਿਲ ਜਾ।
ਨਾਲ ਫਿਰ ਐ ਸੀਗਾ ਮਾਸੀ, ਉਹ ਨਾ ਮੇਰੇ ਸਹੁਰੀ ਜਾਣਾ ਸੀਗਾ ਰੱਖੜੀ ਬੰਨਣ। ਮੈਂ ਉਹਨੂੰ ਆਖਿਆ, ਮੈਂ ਕਿਹਾ ਭੱਜ ਕੇ ਪਹਿਲਾਂ ਮੈਂ ਭੈਣ ਤੋਂ ਰੱਖੜੀ ਬਣਾਇਆ, ਮੈਂ ਮੈਂ ਕਿਹਾ ਇੰਨੇ ਤੂੰ ਤਿਆਰ ਤੁਰ ਹੋ ਜਾ, ਮੈਂ ਚੱਲ ਫੇਰ ਉਹ ਕਰ ਲਾਂ।
ਅੱਛਾ ਹੂੰ ਦੇਖ
ਅੱਛਾ ਵੀਰੇ, ਰੱਖੜੀ ਬਣਾਉਣਾ ਆ?
ਹਾਂ ਬਣਿਆ।
ਲੈ,
ਰੱਖੜੀ ਤਾਂ ਮੈਂ ਤੇਰੇ ਵਾਸਤੇ ਲੈ ਰੱਖੀ ਆ, ਮੈਂ ਲਿਆਉਣੀ ਆ ਹੁਣੀ।
ਹੂੰ, ਹੋਰ
ਇਹਨੂੰ ਐ ਸੀ ਮੈਂ ਉੱਥੇ ਬੰਨ ਕੇ ਆਉਂਗੀ।
ਉਹ ਫਿਰ ਮੈਨੂੰ ਐ ਸੀ, ਮੈਂ ਕਿਹਾ ਇਹ ਆ ਜੇ ਕਿਤੇ ਅਸੀਂ ਉਧਰ ਨੂੰ ਵਗ ਜਾਈਏ ਤੇ ਫਿਰ ਮੈਂ ਕਿਹਾ ਉਹ ਹੋ ਜੂ, ਮੈਂ ਕਿਹਾ ਪਹਿਲਾਂ ਮੈਂ ਭੱਜ ਕੇ ਬਣਾਈ ਆਉਣਾ।
ਹਾਂ ਇਹ ਤਾਂ ਠੀਕ। ਦੇਖ ਲੈ ਧੀਏ, ਕਿੰਨਾ ਭੈਣਾਂ ਭਾਈਆਂ ਦਾ ਪਿਆਰ ਹੁੰਦਾ ਨਾ, ਇੱਥੋਂ ਪਤਾ ਲੱਗਦਾ ਵੀ ਜਿਹੜੇ ਭੈਣਾਂ ਭਾਈਆਂ ਦੇ ਦਿਲ 'ਚ ਪਿਆਰ ਆ, ਭੈਣ ਕੋਲੇ ਭੱਜੇ ਆਉਂਦੇ ਨੇ।
ਮੰਮੀ। ਹਾਂ,
ਇਹ ਵੀ ਕੋਈ ਪਗਾ ਸਕਦਾ ਧੀਏ, ਨਹੀਂ ਅੱਜ ਕੱਲ੍ਹ ਤਾਂ ਨਾ ਭੈਣਾਂ ਨੂੰ ਭਾਈ ਦੂਜੇ ਪਾਸੇ ਮੂੰਹ ਕਰ ਲੈਂਦੇ ਨੇ ਜਦੋਂ ਬਗਾਨੀਆਂ ਧੀਆਂ ਆ ਜਾਂਦੀਆਂ ਨੇ।
ਸਹੀ ਗੱਲ, ਸਹੀ ਕਿਹਾ ਮੰਮੀ ਤੁਸੀਂ।
ਹਾਂ
ਚਲੋ ਮੈਂ ਇਹਨਾਂ ਲਈ ਕੁਝ ਖਾਣ ਨੂੰ ਬਣਾ ਦਾਂ ਤੇ ਤੁਸੀਂ ਬੈਠ।
ਠੀਕ ਹੈ ਪੁੱਤ, ਕੋਈ ਨੀ ਕੋਈ ਨੀ, ਕਮਲ ਨੂੰ ਭੇਜ ਦੇ ਫਿਰ, ਲਿਆਵੇ ਰੱਖੜੀ ਭਾਈ। ਹੋਰ ਸੁਣਾ ਪੁੱਤ?
ਹੋਰ ਵਧੀਆ ਮਾਸੀ, ਤੁਸੀਂ ਦੱਸੋ।
ਚੰਗਾ ਬਸ ਪੁੱਤ ਠੀਕ ਹੈ, ਬਸ ਵਧੀਆ।
ਤੁਸੀਂ ਲਾਤੀ ਜੀਰੀ ਜੂਰੀ ਸਾਰੀ?
ਪੁੱਤ ਜੀਰੀ ਤੈਨੂੰ ਪਤਾ ਹੈਗਾ, ਜੋ ਤੇਰਾ ਮਾਸੜ ਜਿਉਂਦਾ ਸੀ ਉਹ ਤਾਂ ਭਾਈ ਆਪ ਖੇਤੀ ਪੱਤੀ ਕਰੀ ਜਾਂਦਾ, ਟੱਕਰਾਂ ਮਾਰੀ ਜਾਂਦਾ।
ਹੂੰ
ਹੁਣ ਮੁੰਡੇ ਕਿੱਥੇ ਖੇਤੀ ਕਰਦੇ ਨੇ, ਅਸੀਂ ਤਾਂ ਸਾਰੀ ਜ਼ਮੀਨ ਠੇਕੇ ਤੇ ਦੇ ਦਿੰਦੇ ਆ।
ਹੂੰ
ਚੱਲ ਆਪਾਂ ਨੂੰ ਭਾਈ ਹਾੜੀ ਸੌਣੀ ਵਧੀਆ ਠੇਕਾ ਆ ਜਾਂਦਾ, ਕਿਹੜੀ ਲੋੜ ਹੈ ਤੈਨੂੰ ਪਤਾ ਹੈਗਾ, ਜਦੋਂ ਠੇਕਾ ਆ ਗਿਆ ਆਪਾਂ ਨੂੰ ਫਿਕਰ ਨਹੀਂ। ਠੀਕ ਹੈ, ਛੇ ਮਹੀਨਿਆਂ ਬਾਅਦ ਆਪਣੀ ਠੇਕਾ ਖਰਾਗਾ ਫਸਲ।
ਚੱਲ ਨਾਲੇ ਹੁਣ ਤਾਂ ਠੇਕੇ 'ਚ ਹੀ ਬਚਦਾ ਹੂੰ, ਆਪ ਕਰਕੇ ਕੋਈ ਬਚਦਾ ਵੀ ਨਹੀਂ ਇੰਨਾ।
ਹਾਂ ਫਸਲ ਹੋਵੇ ਨਾ ਹੋਵੇ ਭਾਈ, ਚੱਲ ਆਪਾਂ ਨੂੰ ਕੋਈ ਫਿਕਰ ਤਾਂ ਨਹੀਂ।
ਹੂੰ
ਬਾਕੀ ਹੋਰ ਹੀ ਭਾਈ ਤੈਨੂੰ ਪਤਾ ਅੱਜ ਕੱਲ੍ਹ ਦੇ ਜਵਾਕ ਕਿੱਥੋਂ ਖੇਤੀਆਂ ਕਰਦੇ ਨੇ, ਹੈਂ ਬਸ ਸਰੇ ਹੀ ਪਿਆ ਜਵਾਕਾਂ ਕੰਨਿਓ।
ਹੂੰ ਇਹ ਤਾਂ ਹੈ।
ਚੱਲ ਇੰਨਾ ਕੁ ਤੀ ਤੇਰਾ ਮਾਸੜ ਨੇ ਬਹੁਤ ਮਿਹਨਤ ਕੀਤੀ ਭਾਈ, ਹੈਂ ਤਾਂ ਹੀ ਦੋ ਕਿੱਲੇ ਲੱਗਦੇ ਨਾਲ ਲੈ ਲਏ ਤੇ ਅਸੀਂ ਨੇ ਉਦੋਂ, ਜੇ ਇੰਨੀ ਮਿਹਨਤ ਕਰਦਾ ਤੀ ਉਹ, ਹਾਂ ਤਾਂ ਹੀ ਤਾਂ ਬਣੇ ਸੀ ਪੁੱਤ।
ਹੂੰ ਖੇਤੀ ਵਾਲਾ ਖੈਰ ਕੁਛ ਨਾ ਕੁਛ ਬਣਾ ਲੈਂਦਾ ਹੈ।
ਲੈ ਵੀਰੇ।
ਰੱਖੜੀ ਬੰਨਾਂ ਤੇਰੇ।
ਲੈ ਬਈ ਬੰਦੇ।
ਜੇ ਵੀਰੇ ਮੈਨੂੰ ਪਹਿਲਾਂ ਦੱਸ ਦਿੰਦਾ ਨਾ, ਮੈਂ ਤੇਰੇ ਵਾਸਤੇ ਕੁਝ ਮਿੱਠਾ ਮੰਗਾ ਲੈਂਦੀ।
ਪੁੱਤ ਜੇ ਹਾਂ
ਕੋਈ ਨਾ ਬਈ, ਇਹ ਤਾਂ ਸ਼ੱਕ ਨਹੀਂ ਹੁੰਦਾ ਨਾਲੇ ਮਾਸੀ।
ਹੋਰ ਹੁਣ ਮੁੱਕ ਆਏ ਦੇ ਘਰੇ ਆਏ ਦੀ।
ਤੂੰ ਤਾਂ ਮੈਨੂੰ ਫੋਨ ਵੀ ਨਹੀਂ ਕਰਿਆ।
ਹੋਰ ਪੁੱਤ ਕੋਈ ਡੱਬਾ ਡੱਬਾ ਮੰਗਾ ਕੇ ਰੱਖਦੇ ਅਸੀਂ ਜੇ ਪਹਿਲਾਂ ਫੋਨ ਕਰ ਦਿੰਦਾ ਸਾਨੂੰ।
ਚੱਲ ਕੋਈ ਨਾ।
ਮੈਨੂੰ ਤਾਂ ਐ ਸੀ ਮੈਂ ਪਿੰਡ ਰੱਖੜੀ ਬੰਨ ਕੇ ਆਉਂ, ਦੇਖੀ ਆਪ ਹੀ ਆ ਗਿਆ ਵੀ ਮੈਨੂੰ ਕੁਝ ਕੁਝ ਸੂਟ ਨਾ ਦੇਣਾ ਪੈ ਜੇ।
ਨਾ ਨਾ ਕੋਈ ਨਾ। ਨਾ ਨਾ ਬਈ, ਤੇਰੇ ਸੂਟ ਲਿਆਂਦੇ ਪਏ ਨੇ, ਗੱਡੀ 'ਚ ਪਿਆ ਤੇਰਾ ਸਾਰਾ।
ਅੱਛਾ।
ਹਾਂ, ਸੂਟ ਵੀ ਤੇਰਾ, ਤੇਰੇ ਡੱਬੇ ਵੀ।
ਅੱਛਾ। ਚੱਲ ਸੂਟ ਤਾਂ ਮੈਨੂੰ ਮੰਮੀ ਹੋਰੀ ਵਾਧੂ ਸਵਾ ਦਿੰਦੇ ਆ।
ਹੂੰ
ਚੱਲ ਕੋਈ ਨਾ ਪੁੱਤ, ਪਿਆਰ ਚਾਹੀਦਾ ਭੈਣਾਂ ਭਾਈਆਂ ਵਿੱਚ, ਕੀ ਡੱਬਿਆਂ ਨਾਲ ਹੈ ਕੀ ਸੂਟਾਂ ਨਾਲ ਹੈ, ਹੈਂ
ਹੂੰ ਹੂੰ
ਹਾਂ, ਆ ਰੱਖ ਦੇ ਮੰਮੀ।
ਭੈਣ ਭਾਈਆਂ ਦਾ ਪਿਆਰ ਬਣਿਆ ਰਹੇ, ਇੰਨੀਆਂ ਚੀਜ਼ਾਂ ਦਾ ਕੀ ਹੁੰਦਾ।
ਮੇਰਾ ਤਾਂ ਬਟੂਆ ਵੀ ਗੱਡੀ 'ਚ ਹੀ ਪਿਆ।
ਚੱਲ ਕੋਈ ਗੱਲ ਨਹੀਂ ਵੀਰੇ, ਪੈਸਿਆਂ ਦੀ ਕੋਈ ਲੋੜ ਨਹੀਂ, ਬਸ ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ।
ਹਾਂ, ਚੱਲ ਕੋਈ ਨਾ ਪੁੱਤ, ਕੋਈ ਨਾ, ਕੁਛ ਨਹੀਂ ਹੁੰਦਾ।
ਮੇਰੇ ਕੋਲ ਐਂ ਗੇੜਾ ਮਾਰਦੇ ਰਿਹਾ ਕਰੋ।
ਨਾ ਨਾ ਬਈ, ਇਹ ਤਾਂ ਬਿਹਾਰ ਹੁੰਦਾ ਭੈਣਾਂ ਦਾ ਕਿ ਨਹੀਂ ਮਾਸੀ?
ਹਾਂ ਨਾ ਪੁੱਤ, ਬਸ ਤੁਸੀਂ ਤਾਂ ਭਾਵੇਂ ਖਾਲੀ ਆ ਜਾ ਕਰੋ, ਮੇਰੀ ਆਪਣੀ ਨੂੰਹ ਦੇ ਸਿਰ ਤੇ ਹੱਥ ਰੱਖ ਜਾ ਕਰੋ, ਇਹਨੂੰ ਹੌਸਲਾ ਹੋ ਜਾਂਦਾ ਵੀ ਮੇਰਾ ਭਾਈ ਆ ਗਿਆ।
ਹੋਰ ਇਹ ਇਹ ਤਾਂ ਬਿਹਾਰ ਬਣੇ ਹੋਏ ਨੇ, ਇੰਨੇ ਨਾਲ ਚੱਲ ਚੱਲੀ ਜਾਂਦਾ।
ਹਾਂ ਪੁੱਤ ਇਹੀ ਤਾਂ ਹੈ।
ਆ ਜਾ ਭੈਣੇ, ਨਾਲ ਮੈਂ ਤੈਨੂੰ ਸਮਾਨ ਸਮੂਨ ਕੇਰਾ ਕੱਢਦਾ, ਫਿਰ ਗਰਮੀ ਹੈ ਕਿਤੇ ਉਹ ਨਾ ਖਰਾਬ ਹੋ ਜਾਣ ਫਰੂਟ ਜੇ।
ਹਾਂ ਵੀਰੇ, ਚਾਹ ਤਾਂ ਪੀ ਲਾਂ ਮੈਂ।
ਠੀਕ ਹੈ
ਨਾ ਕੋਈ ਨਾ, ਫਿਰ ਆਪਾਂ ਬਹਿ ਕੇ ਕਰਦੇ ਕਰਾਂ, ਜਾਂ ਮੈਂ ਤੈਨੂੰ ਫਰੂਟ ਕੱਢ ਕੇ ਦੇਵਾਂ, ਉਹ ਹੋਰ ਗਰਮ ਹੋ ਜਾਣਗੇ।
ਠੀਕ ਹੈ ਠੀਕ ਹੈ ਠੀਕ ਹੈ ਪੁੱਤ, ਚੱਲ ਮੈਂ ਵੀ ਆਪ ਸਾਂਭਦਾ।
ਆ ਜਾ।
ਕੋਈ ਨਾ ਪੁੱਤ, ਤੁਸੀਂ ਜਾਓ ਸਮਾਨ ਚੱਕ ਲਿਓ ਗੱਡੀ ਚੋਂ।
ਲੈ ਕੋਮਲ, ਬਾਈ ਵਗ ਵੀ ਗਏ।
ਹੋਰ ਉਹ ਕਹਿੰਦਾ ਵੀ ਮੈਂ ਵੀ ਭਾਬੀ ਨੂੰ ਲੈ ਕੇ ਜਾਣਾਗਾ, ਤੇ ਉਹ ਰੱਖੜੀ ਬੰਨ ਕੇ ਆਊਗੀ ਫਿਰ ਮੇਰੀ ਭਾਬੀ ਵੀ।
ਅੱਛਾ।
ਦੇਖ ਲੈ ਹਨਾ ਮੰਮੀ, ਮੇਰਾ ਭ- ਮੇਰਾ ਭਰਾ ਮੇਰਾ ਕਿੰਨਾ ਕਰਦਾਗਾ ਹਨਾ।
ਬਹੁਤ ਕਰਦਾ ਪੁੱਤ, ਤਾਂ ਹੀ ਤਾਂ ਕਹਿਣਾ ਦੇਖ ਲਾ, ਆਏ ਤਿਉਹਾਰ ਤਿਉਹਾਰ ਨਹੀਂ ਕਦੇ ਰੁਕਿਆ, ਆਏ ਤਿਉਹਾਰ ਚਾਰ ਦਿਨ ਪਹਿਲਾਂ ਹੀ ਆ ਵੱਜਦਾ।
ਹੋਰ ਸਹੀ ਗੱਲ ਆ। ਹਾਂ,
ਲੋਹੜੀ ਦੀਵਾਲੀ ਪੁੱਤ ਕਦੇ ਨਹੀਂ ਰਹੀ ਇਹਦੀ ਵਿਚਾਰੀ ਦੀ।
ਆ ਦੇਖ, ਪਹਿਲਾਂ ਧੀਆਂ ਤੇ ਆ ਕੇ ਗਿਆ, ਆ ਦੇਖ ਹੁਣ ਰੱਖੜੀ ਪਹਿਲਾਂ ਬਣਾ ਕੇ ਲੈ ਗਿਆ ਹਨਾ।
ਹਾਂ ਹੋਰ ਤਾਂ ਹੀ ਤਾਂ ਕਹਿੰਦੇ ਆ।
ਸਾਰਿਆਂ ਦੇ ਕੱਪੜੇ ਲਿਆਇਆ, ਕਿੰਨਾ ਫਰੂਟ ਲੈ ਕੇ ਆਇਆ ਹਨਾ ਵਿਚਾਰਾ, ਬਾਹਲਾ ਕਰਦਾ ਮੇਰਾ ਤਾਂ।
ਹਾਂ ਪਾਲੀ
ਹਾਂ ਮਾਂ।
ਪੁੱਤ, ਕਿਹੜੀਆਂ ਸੋਚਾਂ 'ਚ ਪੈ ਗਈ ਤੂੰ, ਕਿ ਮਨ ਦਾਸ ਕਰਦੀ ਆ?
ਬਸ ਆਹੀ ਸੋਚਦੀ ਆ ਮਾਂ, ਜੇ ਮੇਰਾ ਭਰਾ ਹੁੰਦਾ ਅੱਜ ਉਹ ਵੀ ਆਉਂਦਾ।
ਓਹੋ ਹੈ ਕਮਲੀ, ਹੈਗੇ ਨਾ ਤੇਰੇ ਚਾਚੇ ਦੇ ਪੁੱਤ, ਤੈਨੂੰ ਕਿੰਨਾ ਲੋਚਦੇ ਨੇ, ਤੇਰੇ ਨਾਲ ਕਿੰਨਾ ਪਿਆਰ ਕਰਦੇ ਨੇ, ਇਹ ਕੀ ਦਿਲ ਤੇ ਗੱਲ ਲਾ ਬੈਠੀ ਤੂੰ? ਕੋਈ ਨਾ ਮੇਰੀ ਧੀ, ਉਹਨਾਂ ਦੇ ਰੱਖ।
ਓਹੋ ਦੀਦੀ, ਮੇਰਾ ਭਰਾ ਵੀ ਤਾਂ ਤੁਹਾਡਾ ਭਰਾ ਹੀ ਆ, ਤੁਸੀਂ ਐ ਨਾ ਮਨ ਹੌਲਾ ਕਰੋ।
ਹਾਂ ਹੋਰ ਬਗ ਜੀ ਪੁੱਤ, ਤੂੰ ਉਹਨਾਂ ਦੇ ਰੱਖੜੀ ਬੰਨਿਆ ਹੀ।
ਹਾਂ ਮਾਂ, ਉਹਨਾਂ ਦਾ ਫੋਨ ਆਇਆ ਸੀਗਾ।
ਅੱਛਾ।
ਪਹਿਲਾਂ ਉਹ ਤਾਂ ਕਹਿੰਦੇ ਸੀਗੇ ਵੀ ਮੈਂ ਵੀ ਆ ਕੇ ਇੱਥੇ ਰੱਖੜੀ ਬਣਵਾ ਜਾ।
ਹਾਂ ਹਾਂ
ਮੈਂ ਕਿਹਾ ਨਹੀਂ, ਇੱਥੇ ਤਾਂ ਵੀਰੇ ਸਿਰਫ ਤੁਸੀਂ ਆਓਗੇ, ਮੈਂ ਸਾਰੇ ਪਰਿਵਾਰ ਨੂੰ ਮਿਲ ਆਉਂਗੀ ਤੇ ਮੈਂ ਉੱਥੇ ਹੀ ਜਾ ਆਉਂਗੀ, ਨਾਲੇ ਰੱਖੜੀ ਬੰਨ੍ਹ ਆਉਂਗੀ।
ਸਹੀ ਗੱਲ ਆ।
ਅੱਛਾ, ਕਦੋਂ ਜਾਣਾ ਫਿਰ ਤੁਸੀਂ?
ਹਾਂ, ਬਸ ਮੈਂ ਜਿਵੇਂ ਤੁਸੀਂ ਕਹੋਗੇ, ਜੇ ਅੱਜ ਕਹੋਗੇ ਤਾਂ ਅੱਜ ਵਗ ਜੂ, ਜੇ ਕੱਲ੍ਹ ਨੂੰ ਕਹੋਗੇ ਤਾਂ ਕੱਲ੍ਹ ਨੂੰ ਵਗ ਜੂੰਗੀ।
ਕੋਈ ਨਾ ਪੁੱਤ, ਜਦੋਂ ਤੇਰਾ ਜੀ ਕਰਦਾ ਉਦੋਂ ਰੱਖੜੀਆਂ ਲੈ ਕੇ ਵਗ ਜਾ, ਮੈਂ ਤਾਂ ਤੈਨੂੰ ਹੀ ਨਹੀਂ ਰੋਕਦੀ, ਮੇਰੇ ਕੰਨਿਓ ਕੋਈ ਮਨਾ ਨਹੀਂ, ਠੀਕ ਹੈ? ਸੁੱਖ ਨਾਲ ਜਿਹਦੇ ਹੋਣਗੇ ਉਹੀ ਤਿਉਹਾਰ ਮਨਾਉਣਗੇ, ਐਂ ਦੱਸ।
ਹਾਂ ਮੰਮੀ, ਨਾਲੇ ਬਾਕੀ ਤੁਹਾਨੂੰ ਪਤਾ ਨਾ ਮੇਰੇ ਚਾਚੇ ਦੇ ਮੁੰਡੇ ਤਾਂ ਮੇਰਾ ਕਿੰਨਾ ਕਰਦੇ ਨੇ।
ਕਦੇ ਨਹੀਂ ਉਹਨਾਂ ਨੇ ਮਹਿਸੂਸ ਹੋਣ ਦਿੱਤਾ ਵੀ ਤੇਰੇ ਸਿਰ ਤੇ ਤੇਰੇ ਭਰਾ ਦਾ ਹੱਥ ਨਹੀਂ
ਪਤਾ ਹੀ ਆ ਧੀਏ।
ਹਾਂ, ਸਹੀ ਗੱਲ ਹੈ, ਉਹ ਵੀ
ਹੈਗਾ।
ਉਹ ਪੁੱਤ
ਆਏ ਤਿਉਹਾਰ ਤੇ ਆਉਂਦੇ ਨੇ, ਐਤਕੀ ਉਹਨਾਂ ਨੂੰ ਕੋਈ ਕੰਮ ਹੋ ਗਿਆ ਹੋਣਾ ਹੈ ਨਾ।
ਹਾਂ, ਐਤਕੀ ਉਹ ਥੋੜ੍ਹਾ ਜਿਹਾ ਜ਼ਰੂਰੀ ਕੰਮ 'ਚ ਉਲਝੇ ਹੋਏ ਸੀ। ਉਹ ਕਹਿੰਦਾ ਤਾਂ ਸੀਗਾ, ਮੈਂ ਕਿਹਾ ਨਹੀਂ ਕੋਈ ਨਾ ਵੀਰੇ, ਤੁਸੀਂ ਕੰਮ ਕਰੋ, ਮੈਂ ਹੀ ਆਜੂ, ਨਾਲੇ ਮੈਂ ਭਾਬੀ ਹੋਰਾਂ ਨੂੰ ਮਿਲ ਆਉਂਗੀ।
ਹਾਂ, ਸਹੀ ਗੱਲ ਹੈ, ਸੌ ਕਬੀਲਦਾਰੀਆਂ ਨੇ ਘਰ 'ਚ ਭੈਣੇ, ਐਵੇਂ ਹੀ ਲੱਗਦਾ, ਔਖਾ
ਹਾਂ ਧੀਏ,
ਹਾਂ ਕੋਮਲ,
ਤਾਂ ਹੋ ਹੀ ਜਾਂਦਾ।
ਇਹ
ਆ
ਹਾਂ ਕੋਮਲ,
ਪੁੱਤ,
ਦੇਖ ਹੁਣ ਮੇਰਾ ਵੀਰਾ ਵੀ ਭੱਜਿਆ ਭਜਾਇਆ ਆਇਆ ਹੀ ਸੀ ਵਿਚਾਰਾ।
ਹਾਂ ਦੇਖ ਲੈ।
ਹਾਂ।
ਤੇ ਨਾਲੇ ਪੁੱਤ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਨਾਲ ਦੇ ਜੰਮੇ ਹੀ ਕੰਮ ਆਉਂਦੇ ਆ, ਤਾਏ ਚਾਚੇ ਦੇ ਪੁੱਤ ਵੀ ਕੰਮ ਆਉਂਦੇ ਆ।
ਇਹ ਤਾਂ ਹੈਗਾ ਕੋਮਲ,
ਇਹੋ ਜਿਹੀ ਗੱਲ ਨਹੀਂ ਹੁੰਦੀ ਹੁੰਦੀ ਜੇ ਆਪਾਂ ਸਮਝੀਏ ਤਾਂ।
ਉਹ ਤਾਂ ਹੈ।
ਠੀਕ ਹੈ, ਤੂੰ ਉਹਨਾਂ ਨੂੰ ਸਮਝ ਵੀ ਮੇਰੇ ਸਕੇ ਭਾਈ ਨੇ ਜਿਹੜੇ ਤੇਰੇ ਤਿਉਹਾਰ ਵਿਹਾਰ ਤੇ ਆਉਂਦੇ ਨੇ, ਖੜਦੇ ਨੇ, ਤੇਰਾ ਕਿੰਨਾ ਪਿਆਰ ਕਰਦੇ ਨੇ। ਮੈਂ ਤਾਂ ਕਮਾਲ ਮੰਨਦੀ ਆ ਵੀ ਚਾਚੇ ਦੇ ਪੁੱਤ ਵੀ ਤੇਰੇ ਇੰਨਾ ਪਿਆਰ ਕਰਦੇ। ਇਹ ਤਾਂ ਪਰਮਾਤਮਾ ਦੀ ਖੇਡ ਹੈ, ਠੀਕ ਹੈ, ਕਦੋਂ ਵੀ ਕਿਸੇ ਨੂੰ ਲਿਜਾ ਸਕਦਾ ਹੈ। ਇਹ ਥੋੜੀ ਨਾ, ਇਹ ਕਾਹਦੇ ਮਿਹਣੇ ਨੇ ਪੁੱਤ? ਨਾਲੇ ਮੈਂ ਤਾਂ ਮੇਰੀ ਨੂੰਹ ਨੂੰ, ਗਊਆਂ ਵਰਗੀ ਮੇਰੀ ਨੂੰਹ, ਮੈਂ ਨੀ ਧੀਏ ਤੈਨੂੰ ਇਹ ਸਮਝ ਸਕਦੀ ਮੇਰੀ ਨੂੰਹ ਹੈ, ਮੈਂ ਤਾਂ ਤੈਨੂੰ ਆਪਣੀ ਧੀ ਸਮਝਦੀ ਆ ਤੇ ਤੈਨੂੰ ਵੀ, ਕੋਮਲ ਨੂੰ ਵੀ। ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਬਸ ਮਾਂ, ਜਦੋਂ ਤੁਸੀਂ ਇੰਨੀਆਂ ਜਿਹੀਆਂ ਗੱਲਾਂ ਕਰਦੇ ਹੋ ਨਾ, ਮੇਰਾ ਸਾਰਾ ਦੁੱਖ ਹੀ ਲਹਿ ਜਾਂਦਾ। ਚੱਲ ਮਾਂ, ਮੈਂ ਕਹਿੰਦੀ ਸੀ ਜਿਹੜਾ ਕੋਮਲ ਦਾ ਭਰਾ ਸੂਟ ਲੈ ਕੇ ਆਇਆ ਨਾ ਮੇਰੇ ਵਾਸਤੇ, ਉਹ ਵੀ ਕੋਮਲ ਨੂੰ ਹੀ ਸਮਾ ਦਿਓ, ਉਹ ਗੂੜੇ ਗੂੜੇ ਜਿਹੇ ਉਹਦੇ ਸੋਹਣੇ ਲੱਗਣਗੇ।
ਹਾਂ ਹਾਂ ਉਹ ਨਹੀਂ ਪੁੱਤ, ਕੋਈ ਨਾ ਕੋਈ ਨਾ, ਤੂੰ ਸਮਾ ਲਾ, ਜਾਂ ਤੇਰੇ ਵਾਸਤੇ ਸੂਟ ਆਇਆ ਹੈਗਾ ਤੂੰ ਸਮਾ ਲਈ।
ਚੱਲ ਮਾਂ, ਮੈਂ ਕੱਪੜੇ ਜਿਹੇ ਲਾਇਆ ਮੈਂ ਤਾਰ ਤੋਂ, ਧੁੱਪ ਪੈਣੀ ਆ।
ਠੀਕ ਹੈ ਪੁੱਤ, ਠੀਕ ਹੈ, ਚੰਗਾ ਚੰਗਾ।
ਠੀਕ ਹੈ।
ਮੈਂ ਵੀ ਦਸ ਮਿੰਟ ਰੈਸਟ ਕਰਦੀ ਹਾਂ ਪੁੱਤ। ਆਹ ਪਲੇਟ ਲੈ ਜਾਂਦੀ ਹੈ ਬਾਹਰੇ।
ਹਾਂ ਮਾਂ, ਲਿਆ ਮਾਂ। ਹਾਏ ਹਾਏ, ਬੱਸ ਦਾ ਤਾਂ ਹਜੇ ਟਾਈਮ ਰਹਿੰਦਾ ਹੈ। ਚਲ ਸ਼ਾਮੇ ਬਹਿ ਜਾਂਦੀ ਹਾਂ। ਮੈਨੂੰ ਵੀ ਫੋਨ ਲੈ ਕੇ ਦੇ ਦਿੰਦੇ, ਸਾਰਾ ਦਿਨ ਆਪ ਹੀ ਦੇਖੀ ਜਾਂਦਾ ਬਾਈ ਤੂੰ ਫੋਨ।
ਤੂੰ ਦੱਸ ਫੋਨ ਕੀ ਕਰਨਾ?
ਆਹੋ, ਹੁਣ ਤੇ ਮੈਂ ਐਡੀ ਵੱਡੀ ਹੋ ਗਈ, ਹੁਣ ਕਿਹੜਾ ਮੈਂ ਛੋਟੀ ਰਹਿ ਗਈ। ਮੈਨੂੰ ਦੇ ਦੋ ਮਿੰਟ।
ਬਹਿ ਜਾ, ਮੇਰੀ ਗੱਲ ਸੁਣ, ਹੁਣ ਤੂੰ ਵੱਡੀ ਹੋ ਗਈ, ਫਿਰ ਤੇਰਾ ਵਿਆਹ ਕਰ ਦਿੰਦੇ ਆ ਹੁਣ ਵਧੀਆ ਜੂੜ ਵੱਡ।
ਐ ਕਿਵੇਂ? ਕਿਉਂ ਪਹਿਲਾਂ ਤੂੰ ਕਰਾ।
ਪਹਿਲਾਂ ਤੇਰਾ ਜੂੜ ਵੱਡਾ ਜਾਊ ਵਧੀਆ ਫਿਰ।
ਦੇਖੀ, ਦੋ ਕੁ ਮਿੰਟ ਦੇਖਣ ਨੂੰ ਦੇ ਦੇ ਵੀਰ।
ਨਾ, ਨਹੀਂ ਦਿੰਦਾ।
ਦੇਖੀ, ਮੇਰਾ ਭਰਾ ਨੀ ਤੂੰ।
ਨਹੀਂ।
ਇਹ ਇਹ ਕੀ ਕਰਦੀ ਆ? ਇੰਨੀ ਗਰਮੀ ਆ, ਤੂੰ ਕਿਉਂ ਘਟਾਈ ਜਾਂਦੀ ਆ?
ਉਹ ਮੈਨੂੰ ਠੰਡ ਲੱਗਦੀ, ਤੈਨੂੰ ਪਤਾ ਨਹੀਂ ਮੈਂ ਬਿਮਾਰ ਆ।
ਠੰਡ ਲੱਗਦੀ ਆ, ਉੱਪਰ ਲੈ ਲਾ ਕੁਛ ਫਿਰ। ਇਹ ਨਹੀਂ ਨਾ।
ਫੜਾ। ਕਿਉਂ, ਤੇਰਾ ਇਕੱਲੇ ਦਾ ਕਮਰਾ, ਮੇਰਾ ਵੀ ਤਾਂ ਬਰਾਬਰ ਦਾ ਹੀ ਆ, ਫੜਾ।
ਤੂੰ ਤਾਂ ਦੋ ਦੋ ਮਹੀਨਿਆਂ ਨੂੰ ਵਗ ਜਾਏਗੀ ਇੱਥੋਂ ਫਿਰ।
ਆਏ ਕਿਵੇਂ ਵਗ ਜਾਂਗੀ ਦੋ ਮਹੀਨੇ ਨੂੰ?
ਵਗ ਜਾਏਗੀ ਨਾ।
ਮੈਂ ਕੋਈ ਨਹੀਂ ਜਾਂਦੀ।
ਹਾਂ, ਵਗ ਜਾਏਗੀ। ਮੈਂ ਕਹਿ ਕਹਿਣਾ ਬਾਪ ਨਾ, ਮੈਂ ਕਹਿਣਾ ਬਾਪੂ ਨੂੰ ਵੀ ਇਹਦਾ ਫਾਹਾ ਵੱਢ ਪਰਾਂ।
ਦੇਖੀ ਨਾ ਫੋਨ ਫੜਾਉਂਦਾ ਨਾ ਰਿਮੋਟ ਫੜਾਉਂਦਾ। ਬਾਪੂ
ਮੈਂ ਕਹਿ ਦੂੰ ਬਾਪੂ ਨੂੰ ਵੀ ਫਾਹਾ ਵੱਢ।
ਬੋਲਾ ਜੁੰਡਲ ਜਾ।
ਉਹ ਕਿਉਂ ਓਏ? ਉਹ
ਉਹ
ਬਾਪੂ।
ਤੁਸੀਂ ਇੰਨਾ ਨਾ ਹੱਸਿਆ ਕਰੋ।
ਹਟਦੀ ਨਹੀਂ, ਹਟਦੀ ਨਹੀਂ ਪਾਪਾ, ਦੇਖ ਲਾ ਫਿਰ ਕਹੇਗਾ ਕੁੱਟੀ।
ਉਹ ਤੂੰ ਰਹਿਣ ਦੇ ਓਏ, ਤੂੰ ਸਾਰਾ ਦਿਨ ਇਹਦੇ ਨਾਲ ਲੜੀ ਜਾਂਦਾ ਰਹਿਣਾਗਾ।
ਤੂੰ ਵੀ ਬਾਪੂ ਮੈਨੂੰ ਹੀ ਕਹਿਣ ਲੱਗ ਜਾ ਨਾ ਕੇ ਦੇਖੀ।
ਹਾਂ ਬਾਪੂ, ਹੁਣ ਠੀਕ।
ਉਹ ਪੁੱਤ, ਇੰਨਾ ਨਾ ਹੱਸਿਆ ਕਰੋ, ਉਹ ਲੋਕਾਂ ਦੀਆਂ ਨਜ਼ਰਾਂ ਲੱਗ ਜਾਣਗੀਆਂ ਸਾਨੂੰ।
ਲੈ।
ਬਾਪੂ ਦੇਖੀ ਨਾ ਤਾਂ ਮੈਨੂੰ ਦੋ ਮਿੰਟ ਫੋਨ ਫੜਾਉਂਦਾ, ਨਾਲੇ ਮੈਂ ਏਸੀ ਘੱਟ ਕਰ ਰਹੀ ਸੀ ਨਾ, ਇੰਨਾ ਵੱਡਾ ਬਿੱਲ ਆਊਗਾ।
ਹਮ, ਬਾਪੂ
ਇਹ ਬਾਪੂ ਨੇ ਭਰਨਾ, ਤੂੰ ਭਰਨਾ।
ਉਹ ਫਿਰ ਇਹ ਤਾਂ ਚਾਹੇ ਸੋਲਾਂ ਤੇ ਚਲਾ ਲਾ, ਚਾਹੇ ਚੌਵੀ ਤੇ ਚਲਾ ਲਾ, ਬਿੱਲ ਤਾਂ ਇੱਕੋ ਜਿਹਾ ਹੀ ਆਉਣਾ।
ਤੂੰ ਬਾਲਾ ਚੰਬਲਿਆ ਮੈਂ ਬੰਦ।
ਉਹ ਜਿਵੇਂ ਕੁੜੀ ਕਹਿੰਦੀ ਹੈ ਨਾ, ਤੂੰ ਉਵੇਂ ਮੰਨ ਲਿਆ ਕਰ।
ਹਾਂ ਹਾਂ
ਬਾਪੂ ਤੂੰ ਵੀ ਮੈਨੂੰ ਹੀ ਕਹਿਣ ਲੱਗ ਜਾਣਾ ਦੇਖੀ।
ਓਏ ਹੋਰ ਕਿਹਨੂੰ ਕਹਾਂ? ਉਹ ਇਹਦਾ ਆਪਾਂ ਕਹਿੰਦੇ ਦੋ ਚਾਰ ਮਹੀਨੇ ਆ, ਹੁਣ ਵਗ ਜੂਗਾ ਕਿ।
ਹਮ, ਤੂੰ ਐਂ ਕਰ, ਮੈਂ ਹੋਰ ਮੈਂ ਤਾਂ ਆਪ ਕਹਿਣਾ ਵੀ ਫਾਹਾ ਵੱਡੇ ਦਾ ਬਰਾ, ਹੋਰ ਆਪਾਂ ਦੋਨੇ
ਬਾਪੂ ਤੂੰ ਵੀ ਬਸ।
ਉਹ ਤੂੰ ਆ ਆ ਤੂੰ ਆ ਮੁੰਡੇ ਕੁੜੀ ਨੂੰ ਦੇ ਮੋਬਾਈਲ, ਦੇਖ ਲੈਣ ਦੋ ਮਿੰਟ।
ਟੌਰ ਨਾਲ ਰਿਹਾ ਕਰਾਂਗੇ। ਮੋਬਾਈਲ ਨਹੀਂ ਮੈਂ ਦਿੰਦਾ ਨਾ।
ਵੀਰ ਬਣ ਕੇ
ਨਾ, ਉਹ ਆਪ- ਉਹ ਇਹਦੇ ਘਰਾਣਾ ਲੈ ਕੇ ਦੇ ਦੂਗਾ ਆਪੀ, ਇਹਦਾ ਫਾਹਾ ਵੱਢ ਪਰਾਂ।
ਚੱਲ ਕੋਈ ਨਾ ਪੁੱਤ, ਤੈਨੂੰ ਮੈਂ ਨਵਾਂ ਲਿਆ ਕੇ ਦੇ ਦੂੰਗਾ।
ਫਿਰ ਠੀਕ ਹੈ।
ਚੱਲ ਬਾਪੂ, ਮੈਂ ਜਾ ਕੇ ਆਉਣਾ ਮੜਾ ਜਾ। ਚੰਗਾ, ਮੇਰੇ ਆਉਂਦੇ ਨੂੰ ਕਮਰਾ ਠੰਡਾ ਕਰ ਰੱਖੀ ਰੱਖੀ, ਜਦੋਂ ਮੈਂ ਆਉਂਗਾ ਕਿਤੇ ਹੋਰ ਹੀ ਨਾ ਏਸੀ ਬੰਦ ਕਰਕੇ ਧਰ ਦੇ।
ਆ ਬਸ ਕੋਈ ਨਾ, ਜਿੰਨਾ ਟਾਈਮ ਤੂੰ ਹੈ ਨਹੀਂ।
ਅੱਛਾ ਮੇਰੀ ਸੁਣ, ਸ਼ਹਿਰ ਕਿ ਨਹੀਂ ਜਾਣਾ?
ਹੂੰ, ਚਲ ਆ ਜਾ ਫਿਰ।
ਮੈਨੂੰ ਵੀ ਲੈ ਜਾ, ਮੈਨੂੰ ਥੋੜਾ ਕੰਮ ਹੈ, ਮੈਂ ਥੋੜਾ ਕੰਮ ਹੈ ਮੈਨੂੰ।
ਤੂੰ ਕਿੱਧਰ ਜਾਣਾ? ਚਲ ਆ ਜਾ।
ਚੰਗਾ ਪੁੱਤ, ਅਸੀਂ ਮੜਾ ਸ਼ਹਿਰ ਕਿ ਨਹੀਂ ਜਾਇਆ ਆਈਏ।
ਠੀਕ ਠੀਕ ਹੈ ਬਾਪੂ, ਜਾ। ਮੈਨੂੰ ਕੁਲਚਾ ਲਿਆ ਦੀ ਬਾਂਦਰਾ। ਚੱਲ ਹੁਣ ਜਿੰਨਾ ਟਾਈਮ ਇਹ ਨਹੀਂ ਆਉਂਦਾ ਉਨਾ ਟਾਈਮ ਆਪਾਂ। ਬਾਪੂ ਤੁਸੀਂ ਐ ਕਰੋ, ਅੰਦਰ ਪੈ ਜਾਓ, ਮੈਂ ਇੱਥੇ ਪੋਚਾ ਲਾ ਦਾਂ।
ਹਾਂ ਪੁੱਤ।
ਨਾਲੇ ਤੁਸੀਂ ਇੱਥੇ ਬਾਹਰੇ ਗਰਮੀ 'ਚ ਨਾ ਪਿਆ ਕਰੋ, ਏਸੀ ਵਾਲੇ ਰੂਮ 'ਚ ਪੈ ਜਾਓ ਨਾ।
ਮੈਂ
ਦੱਸੋ ਕਾਹਦੇ ਵਾਸਤੇ ਲਗਵਾਇਆ?
ਉਹ ਕਾਹਨੂੰ ਧੀਏ, ਕਿੱਥੋਂ ਚੱਲਿਆ ਜਾਂਦਾ ਏਸੀ? ਉਹ ਨਾਲੇ ਮੇਰੀ ਗੱਲ ਸੁਣ, ਇੰਨੀ ਗਰਮੀ ਪਈ ਜਾਂਦੀ ਆ, ਤੂੰ ਸਵੇਰ ਦੀ ਉੱਠੀ ਆ, ਕੰਮ ਕਰਨ ਲੱਗ ਰਹੀ ਆ, ਦੋ ਘੜੀ ਤੂੰ ਵੀ ਆਰਾਮ ਕਰ ਲੈ।
ਓਹੋ ਬਾਪੂ, ਸਾਰਾ ਦਿਨ ਆਰਾਮ ਹੀ ਕਰਨਾ ਇਦੋਂ ਬਾਅਦ। ਬਸ ਆ ਥੋੜਾ ਜਿਹਾ ਪੋਚਾ ਰਹਿ ਗਿਆ। ਲਓ ਬਾਪੂ, ਤੁਸੀਂ ਲੰਘ ਜਾਓ ਫਟਾਫਟ, ਮੈਂ ਪੋਚਾ ਲਾ ਦਾਂ।
ਚੱਲ ਆ ਕਰਕੇ ਪੈ ਜੀ ਤੂੰ ਵੀ ਦੋ ਘੰਟੇ।
ਹਾਂ ਹਾਂ ਬਾਪੂ, ਮੈਂ ਪਾਉਂਗੀ ਉਹ ਇਦੋਂ ਬਾਅਦ। ਮੇਰੇ ਤਾਂ ਨਾਟਕ ਦੇ ਵੀ ਨਾ ਦੋ ਐਪੀਸੋਡ ਰਹਿ ਗਏ, ਇਦੋਂ ਬਾਅਦ ਦੇਖੂੰਗੀ। ਇਹ ਤੋਂ ਪਹਿਲਾਂ ਉਹ ਬਾਂਦਰ ਜਾ ਜੇ ਨਾ, ਫਿਰ ਰਿਮੋਟ ਵੀ ਨਹੀਂ ਦਿੰਦਾ ਮੈਨੂੰ। ਫਟਾਫਟ ਲਾ ਕੇ ਮੈਂ ਆਪਣੇ ਨਾਟਕ ਦੇਖ ਲਾਂ। ਵੈਸੇ ਤਾਂ ਸਾਫ਼ ਹੀ ਪਿਆ, ਚੱਲ ਅੱਜ ਇੱਕ ਦਿਨ ਪੋਚਾ ਲਾਉਣ ਦਾ ਫਾਇਦਾ ਤਾਂ ਹੋ ਗਿਆ। ਆ ਕੀ ਕਰਦਾ ਤੂੰ?
ਕੀ ਹੋ ਗਿਆ? ਲੰਘਣਾ ਤਾਂ ਹੈਗਾ ਹੀ ਆ ਬਾਈ ਹੁਣ। ਆ
ਲੰਗੜਾ ਤਾਂ ਹੈਗੀ, ਮੰਨੀ ਗੱਲ, ਤੈਨੂੰ ਐ ਨਹੀਂ ਦੀਦਾ ਪੋਚਾ ਲੱਗਿਆ ਹੋਇਆ?
ਲੈ, ਲਾ ਲੈ, ਲਾ ਲੈ ਤੂੰ ਆ।
ਬਾਪੂ, ਬਾਂਦਰ ਜੀ ਨੇ ਸਾਰਾ ਪੋਚਾ ਖਰਾਬ ਕਰਤਾ।
ਕੀ ਹੋ ਗਿਆ ਪੁੱਤ?
ਹਾਂ ਦੇਖੀ ਬਾਪੂ, ਕਿੰਨੀਆਂ ਮਿੱਟੀ ਵਾਲੀਆਂ ਚੱਪਲਾਂ ਲਾ ਕੇ ਗਿਆਗਾ।
ਬੇਵਕੂਫੀਆ, ਉਰੇ ਆ ਓਏ, ਉਰੇ
ਉਦੋਂ ਲਵਾ ਪੋਚਾ ਹੁਣ।
ਆ। ਕੀ ਕੀਤਾਗਾ?
ਉਹ ਬਾਪੂ ਫੇਰ ਕੀ ਹੋ ਗਿਆ ਹੁਣ ਲੰਘਣਾ ਤਾਂ?
ਇਹ ਪਾਗਲ ਆ ਕੁੜੀ, ਸਵੇਰ ਦੀ ਲੱਗੀ ਆ।
ਲਾ ਪੋਚਾ।
ਮੈਂ ਹੁਣ ਹੀ ਲਾਉਂਦਾ ਨਾ, ਬੇਲੀ ਤਾਂ ਹੈਗੀ ਆ, ਲਾਈ ਜਾਊ ਫਿਰ।
ਅੱਛਾ, ਮੈਂ ਵਿਹਲੀ, ਤੂੰ ਵਾਲਾ ਕੰਮ।
ਚੰਗਾ, ਲੈ ਫੜ, ਲੈ ਫੜ ਕੇ ਮੈਂ ਲਾਈ।
ਤੂੰ ਘਰੇ ਨਾ ਵੜਿਆ ਕਰ।
ਬੇਵਕੂਫੀਆ। ਕੋਈ ਨਾ ਧੀਏ, ਇਹ ਤਾਂ ਪਾਗਲ ਹੈ। ਤੈਨੂੰ ਕਿੰਨੀ ਵਾਰੀ ਕਿਹਾ ਵੀ ਇਹਨੂੰ ਜਿੰਨਾ ਚਿਰ ਇਹ ਘਰੇ ਓਨਾ ਚਿਰ ਕੁਛ ਨਾ ਕਰਿਆ ਕਰ।
ਬਾਪੂ, ਮੈਨੂੰ ਤਾਂ ਐਸੀ ਵੀ ਗਿਆ ਹੋਇਆ, ਚਲ ਫਟਾਫਟ ਪੋਚਾ ਲਾ ਲਾ, ਨਹੀਂ ਤਾਂ ਮੈਨੂੰ ਇਹਦਾ ਪਤਾ ਹੀ ਆ।
ਹਾਂ,
ਚੱਲ ਬਾਪੂ, ਹੁਣ ਵੀ ਮੈਂ ਲਾ ਲਾਂ, ਫੇਰ ਨਾ ਕਿਤੇ ਆ ਜੇ ਦੁਬਾਰੇ।
ਚੱਲ ਠੀਕ ਹੈ।
ਮੇਰਾ ਕੰਮ ਵਧਾਤਾ ਬਾਂਦਰ ਮੂੰਹ ਜਾ। ਆਉਣ ਦੇ ਅੱਜ ਘਰੇ, ਬਣਾ ਕੇ ਦੂੰ ਉਹਨੂੰ ਚਾਹ। ਚਲ, ਰੋਟੀ ਰਾਟੀ ਦੇ ਦਿੰਦੇ ਨੇ ਖਾਣ ਨੂੰ ਇਹ?
ਹੂੰ, ਸਾਰਾ ਕੁਝ ਹੀ ਦੇ ਦਿੰਦੇ ਨੇ ਤਾਂ, ਤੂੰ ਨਾ ਕਰੀ ਕੁਛ।
ਸਾਰਾ ਕੁਝ ਦੇ ਦਿੰਦੇ ਆ, ਸਵਾ ਸੱਤ ਚੁੱਲ੍ਹਿਆਂ ਦੀ। ਅਹ, ਨਾਲੇ ਦੀਪ, ਮੈਂ ਤੈਨੂੰ ਗੱਲ ਦੱਸਾਂ?
ਹੂੰ।
ਕੱਲ ਨੂੰ ਦੱਸ ਕੀ ਆ?
ਕੱਲ ਨੂੰ ਪਤਾ ਨਹੀਂ ਕੀ ਆ, ਅੱਜ ਕੀ ਦਿਨ ਆ, ਕੱਲ ਨੂੰ ਦੇਖ ਲਓ, ਉਦੋਂ ਅਗਲਾ ਦਿਨ ਹੋਊ।
ਹਾਏ ਪਾਗਲਾ, ਤੈਨੂੰ ਐ ਨਹੀਂ ਪਤਾ ਵੀ ਕੱਲ ਨੂੰ ਕੀ ਆ?
ਕੀ ਹੈ?
ਤੂੰ ਯਾਦ ਕਰ, ਵੈਸੇ ਤਾਂ ਤੇਰੇ ਕੋਲ ਦਿਮਾਗ ਹੈ ਨਹੀਂ, ਦਿਮਾਗ ਤੇ ਜ਼ੋਰ ਪਾ ਥੋੜਾ ਜਿਹਾ।
ਉਹ ਖੜ ਜਾ, ਮੈਂ ਤਾਂ ਗੇਮ ਖੇਡੀ ਜਾਂਦਾ।
ਕੱਲ ਨੂੰ ਤੈਨੂੰ ਪਤਾ ਨਹੀਂ ਕੀ ਆ?
ਕੀ ਹੈ, ਦੱਸ ਦੇ।
ਕੱਲ ਨੂੰ ਦੀਪ ਰੱਖੜੀਆਂ ਨੇ।
ਲੈ ਸੱਚੀ?
ਹਾਂ।
ਚੱਲ ਫਿਰ ਬੰਨਦੀ ਕੱਲ ਨੂੰ ਰੱਖੜੀ ਮੇਰੇ।
ਹੈਲੋ, ਮੈਂ ਆਈ ਵਾਰ ਤੇਰੇ ਐਵੇਂ ਹੀ ਰੱਖੜੀ ਬੰਨ ਦਿੰਨੀ ਆ, ਠੀਕ ਹੈ? ਇਸ ਵਾਰ ਨਹੀਂ ਮੈਂ ਐਵੇਂ ਰੱਖੜੀ ਬੰਨਦੀ।
ਹੋਰ ਕਿਵੇਂ ਬੰਨੇਗੀ ਤੂੰ? ਲੈ ਲਈ ਦਸ ਵੀਹ ਰੁਪਏ, ਹੋਰ ਕੀ ਆ।
ਦਸ ਵੀਹ ਰੁਪਏ? ਤੈਨੂੰ ਕਹਿੰਦੇ ਨੂੰ ਸ਼ਰਮ ਤਾਂ ਨਹੀਂ ਆਉਂਦੀ? ਇਸ ਵਾਰ ਤਾਂ ਨਾ ਤੂੰ ਮੈਨੂੰ ਸੂਟ ਲਿਆ ਕੇ ਦੇਈ ਸੋਹਣਾ ਜਿਹਾ, ਫੇਰ ਤੇਰੇ ਰੱਖੜੀ।
ਉਹ ਸੂਟ ਸਾਟ ਨਾ ਕਿਤੇ ਹੋਰ ਕੁਛ।
ਹਾਏ ਦੀਪ, ਤੂੰ ਐਂ ਕਾਹਤੋਂ ਕਰਦਾ ਆ? ਮੇਰੀ ਸਹੇਲੀ ਦਾ ਭਰਾ ਹੈ, ਉਹਨੇ ਇੰਨਾ ਸੋਹਣਾ ਫੋਨ ਗਿਫਟ ਕਰਿਆ ਆ।
ਹੂੰ,
ਫੋਨ ਦੀ ਉਮੀਦ ਤਾਂ ਨਹੀਂ ਮੈਂ ਤੇਰੇ ਤੋਂ ਰੱਖ ਸਕਦੀ, ਇੱਕ ਸੂਟ ਤਾਂ ਲਿਆ ਦੀ।
ਚੱਲ ਰੋ ਨਾ, ਲਿਆ ਦੂੰਗਾ ਮੈਂ ਆਪੇ ਲਿਆ ਦੂੰ। ਮੇਰੀ ਗੱਲ ਸੁਣ ਲੈ, ਨੁਕਸ ਜੇ ਨਾ ਕੱਢੀ, ਜਿਹੜਾ ਮੈਂ ਸੂਟ ਲਿਆ ਤਾਂ ਉਹੀ ਪਾ ਲਈ ਚੁੱਪ ਕਰਕੇ।
ਆਏ ਕਿ ਮੈਂ ਦੇਖੀ ਸੂਟ ਤਾਂ ਮੈਂ ਆਪਦੀ ਪਸੰਦ ਦਾ ਪਾ ਸਕਦੀ ਨਾ। ਮੈਂ ਦੇਖੀ ਪਸੰਦ ਕਰਿਆ ਪਾ, ਬਾਹਲਾ ਮਹਿੰਗਾ ਨਹੀਂ ਹੈਗਾ ਆ, ਦੋ ਹਜ਼ਾਰ ਪੱਚੀ ਸੌ ਦਾ ਹੀ ਹੈ।
ਅੱਛਾ, ਇਹ ਮਹਿੰਗਾ ਹੀ ਨਹੀਂ ਦੋ ਹਜ਼ਾਰ ਪੱਚੀ ਸੌ ਦਾ, ਬਾਹਲੀ ਖਰਾਬ ਆ ਤੂੰ।
ਦੇਖ ਦੇਖੀ, ਮੈਂ ਤੇਰੀ ਇੱਕ ਇੱਕ ਭੈਣ ਆ।
ਤੈਨੂੰ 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 ਐ ਸੀ ਹਨਾ ਵੀ ਆਪ ਤਾਂ ਇਹ ਸਸਤਾ ਲਿਆ ਕੇ ਦੇਊਂਗਾ, ਪਹਿਲੀ ਹੀ ਦੇਖਿਆ ਮੈਂ ਹਨਾ।
ਐ ਬਾਈ ਬਣ ਕੇ ਦੇਖੀ, ਐ ਕਾਹਤੋਂ ਕਰਦਾ? ਤੂੰ ਮੇਰਾ ਵੀਰਾ ਨਹੀਂ? ਮੈਂ ਤੇਰੀ ਇੱਕੋ ਇੱਕ ਭੈਣ ਆ।
ਚੱਲ ਲਿਆ ਦੂੰ, ਰੋ ਨਾ।
ਪੱਕਾ?
ਹਾਂ ਲਿਆ ਦੂੰ, ਫਿਰ ਕਿੱਥੋਂ ਲਿਆਉਣਾ ਮੈਨੂੰ ਐਂ ਦੱਸ ਦੇ ਬਸ।
ਤੇ ਨਾਲੇ ਮੇਰੀ ਗ- ਉਹ ਨੈਣਾ ਬਿਊਟੀ ਪਾਰਲਰ ਕੋਲ ਨਹੀਂ ਜਿਹੜੀ ਸ਼ਾਪ ਨਵੀਂ ਖੁੱਲੀ?
ਉਹ ਰਾਮ ਰੀਲਾ ਗਰਾਊਂਡ ਕੋਲੇ।
ਹਾਂ, ਤੇ ਨਾਲੇ ਅ- ਅੱਜ ਹੀ ਬੰਨਣੀ ਆ ਰੱਖੜੀ, ਕੱਲ੍ਹ ਤਾਂ ਪੈਂਚਕਾਂ ਚੜ ਜਾਣਗੀਆਂ।
ਉਹ ਕੱਲ ਨੂੰ ਰੱਖੜੀ ਆ, ਕੱਲ ਨੂੰ ਨਹੀਂ ਬੰਨਦੀ?
ਨਹੀਂ, ਮਾਸੀ ਦਾ ਫੋਨ ਆਇਆ ਸੀ, ਉਹ ਕਹਿੰਦੀ ਅੱਜ ਹੱਥ ਨਹੀਂ ਬੰਨਦੀ। ਆ ਲੈ ਚਾਰ ਤਾਂ ਵੱਜ ਗਏ ਆ, ਪੰਜ ਕੁ ਵਜੇ ਤੇਰੇ ਮੈਂ ਬੰਨ ਦੂੰ। ਤੂੰ ਐਂ ਕਰ, ਸੂਟ ਫੜ ਲਿਆ।
ਯਾਰ ਹੁਣ ਦੇਖੀ ਮੈਂ ਧੁੱਪੇ ਕਿੱਥੇ ਜਾਊਂ ਨਾਲੇ ਮੈਂ।
ਮੇਰਾ ਬਾਈ ਨਹੀਂ ਤੂੰ ਜਾਂ ਭੱਜ ਕੇ।
ਚੱਲ ਚੰਗਾ, ਮੈਨੂੰ ਐਂ ਦੱਸ ਸਮੇਂ ਸਮੀ ਦਿੱਤੀ ਹੋਈ ਆ ਕਿ ਉਹ ਦੇਣੀ ਆ?
ਅਸਮਈ ਤਾਂ ਕੋਈ ਗੱਲ ਨਹੀਂ, ਉਹ ਫੇਰ ਦੇ ਦੇ, ਪਹਿਲਾਂ ਸੂਟ ਲਿਆ ਦੇ ਮੈਨੂੰ।
ਚੱਲ ਉਹ ਵੀ ਦੇ ਆਉਂਗਾ ਮੈਂ।
ਚੁੰਨੀ ਵੀ ਰੰਗਾ ਲਈ। ਤੂੰ ਉਹ ਬੰਦੇ ਜੇ ਛੱਡ।
ਬੜੀ ਖਰਾਬ ਆ ਤੂੰ ਵੀ।
ਤੂੰ ਵੀ ਬਾਹਲਾ ਖਰਾਬ ਆ।
ਚੰਗਾ ਹੁਣ ਚਾਰ ਪੈਸੇ ਰਹਿਣ ਨਾ ਦੇ ਦੀ, ਮੈਂ ਬਾਪੂ ਤੋਂ ਕੱਲ ਕੁੰਡੀ ਲਾ ਕੇ ਪੈਸੇ ਰੱਖੇ ਸੀ, ਤੂੰ ਤਾਂ ਉਹ ਵੀ ਲੈ ਗਈ।
ਬਾਈ ਆ ਫੇਰ ਕਦੇ ਕਿ ਇੱਕ ਸਾਲ ਬਾਅਦ ਇਹ ਦਿਨ ਆਉਂਦਾ ਹੈਗਾ।
ਚੱਲ ਮੈਂ ਲਿਆ ਦਿੰਦਾ ਕੋਈ ਨੀ।
ਠੀਕ ਹੈ, ਚੁੰਨੀ ਵੀ ਰੰਗਾ ਲਈ।
ਚੰਗਾ।
ਚੱਲ।
ਰੱਬ ਨੇ ਬੜੀ ਗਰਮੀ ਕਰ ਆ। ਕਿਹਦਾ ਫੋਨ ਆਈ ਜਾਂਦਾ ਹੈ?
ਹੈਲੋ, ਹਾਂਜੀ, ਕੀ? ਕਿੱਥੇ? ਦੀਪ, ਦੀਪ!
ਬਾਪੂ, ਕੀ ਹੋ ਗਿਆ? ਬਾਪੂ, ਬਾਪੂ, ਕੀ ਹੋ ਗਿਆ? ਕਿਹਦਾ ਫੋਨ ਚ ਦੱਸ ਤਾਂ ਦੇ।
ਦੀਪ ਦਾ ਐਕਸੀਡੈਂਟ ਹੋ ਗਿਆ ਪੁੱਤ, ਉਹ ਆਪਾਂ ਨੂੰ ਛੱਡ ਕੇ ਤੁਰ ਗਿਆ।
ਦੀਪ ਵੀਰੇ, ਆ ਬਾਪੂ, ਨਹੀਂ, ਇਹ ਕਿਵੇਂ ਹੋ ਸਕਦਾ ਹੈ? ਬਾਪੂ, ਉਹ ਉਹ ਤਾਂ ਮੇਰੇ ਲਈ ਸੂਟ ਲੈ ਗਿਆ, ਰੱਖੜੀ ਬੰਨਣੀ ਮੈਂ ਵੀਰੇ ਦੇ। ਉਹਦੇ ਮੈਂ ਰੱਖੜੀ ਲਈ ਬੈਠੀ ਆ ਮੇਰੇ ਵੀਰੇ ਦੀ। ਬਾਪੂ, ਮੇਰੀ ਉਹ ਗਲਤੀ ਹੈ, ਮੇਰੀ ਉਹ ਗਲਤੀ ਹੈ। ਮੈਂ ਨਾ ਮੇਰੇ ਵੀਰੇ ਨੂੰ ਦੋਸ਼ ਦੀ ਮੜ ਕੀ ਦੇ ਰੱਖੜੀ ਬੰਨੂਗੀ। ਮੇਰਾ ਵੀਰ, ਵੀਰੇ, ਤੂੰ ਇੱਕ ਵਾਰ ਆ ਜਾ, ਮੈਂ ਤੇਰੇ ਨਾਲ ਕਦੇ ਨਹੀਂ ਲੜਦੀ। ਵੀਰੇ, ਵੀਰੇ, ਆ ਜਾ ਵੀਰੇ, ਵੀਰੇ।
ਤੇਰੇ।
ਲੈ ਮੈਂ ਸੰਗੀ।
ਕੋਈ ਸਾਂਝ ਨਾ ਰਹਿੰਦੀ ਧੀਆਂ ਦੀ ਜਦ ਮਰ ਜਾਂਦੇ ਨੇ ਮਾਪੇ ਵੇ। ਜਦ ਵੀਰ ਮਰਨ ਜੂ ਪੇਕਿਆਂ ਦੀ, ਫਿਰ ਉਜੜੀ ਉਜੜੀ ਜਾਪੇ ਵੇ। ਕਿਹੜੇ ਵੇਲੇ ਪੈਰ ਤੇਰਾ ਕਮਲੀ ਜੀ ਹੋ ਕੇ ਮੁੜ ਆਈਆਂ। ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰ ਨੀ ਤੇਰੋ ਕੇ ਮੁੜ ਆਈਆਂ। ਕੋਈ ਸਾਂਝ ਨਾ ਰਹਿੰਦੀ ਧੀਆਂ ਦੀ ਜਦ ਮਰ ਜਾਂਦੇ ਨੇ ਮਾਪੇ ਵੇ। ਜਦ ਵੀਰ ਮਰਨ ਜੂ ਪੇਕਿਆਂ ਦੀ, ਫਿਰ ਉਜੜੀ ਉਜੜੀ ਜਾਪੇ ਵੇ। ਕਿਹੜੇ ਵੇੜੇ ਪੈਰ ਤੇਰਾ ਕਮਲੀ ਜੀ ਹੋ ਕੇ ਮੁੜ ਆਈਆਂ। ਤੇਰੇ ਪਿੰਡ ਗਈ ਸਾਂ ਵੀਰਾ ਵੇ, ਫਿਰ ਨੀ ਤੇ ਰੋ ਕੇ ਮੁੜ ਆਈਆਂ।
ਸਤਿ ਸ਼੍ਰੀ ਅਕਾਲ ਜੀ। ਭੈਣੇ, ਮੈਨੂੰ ਸੂਟ ਦਿਖਾ ਦਿਓ।
ਹਾਂਜੀ, ਕਿਸ ਤਰ੍ਹਾਂ ਦੇ?
ਦੋ ਤਾਂ ਗੂੜੇ ਦਿਖਾ ਦਿਓ, ਇੱਕ ਥੋੜ੍ਹਾ ਜਿਹਾ ਫਿੱਕਾ ਦਿਖਾ ਦਿਓ ਤੇ ਵਧੀਆ ਚ ਦਿਖਾ ਦਿਓ।
ਓਕੇ, ਵਧੀਆ ਚ ਦਿਖਾ ਦਾਂ। ਆਹ ਦੇਖੋ ਤੁਸੀਂ, ਹਾਂ, ਹੁਣੇ ਆਏ ਨੇ ਨਿਊ, ਇੱਕ ਅੱਧੇ ਦਿਨ ਚ ਆਏ।
ਹੋਰ ਸੁਣਾਓ ਵੀਰੇ, ਠੀਕ ਹੋ ਤੁਸੀਂ?
ਹਾਂ ਹਾਂ ਵਧੀਆ ਭੈਣੇ, ਤੂੰ ਦੱਸ, ਤੇਰਾ ਸਹੁਰਾ ਪਰਿਵਾਰ ਠੀਕ ਸੀਗਾ?
ਹਾਂ ਵੀਰੇ, ਸਾਰੇ ਬਹੁਤ ਵਧੀਆ ਨੇ, ਸਾਰੇ ਠੀਕ ਨੇ। ਵੀਰੇ ਦੇਖੋ, ਮੈਂ ਤਾਂ ਤੁਹਾਨੂੰ ਕਦੇ ਦੇ ਚਾਚੇ ਦਾ ਪੁੱਤ ਸਮਝਿਆ ਹੀ ਨਹੀਂ, ਦੀਪ ਤੋਂ ਬਾਅਦ ਤੁਸੀਂ ਹੋ।
ਇਹ ਤਾਂ ਗੱਲ ਭੈਣੇ ਹੈਗੀ ਆ, ਮੈਂ ਵੀ ਨਾ ਤੈਨੂੰ ਕਦੇ ਆਪਦੇ ਤਾਏ ਦੀ ਕੁੜੀ ਨਹੀਂ ਸਮਝਿਆ। ਮੇਰੇ ਕਿਹੜਾ ਭੈਣ ਆ ਗਈ, ਮੇਰਾ ਤਾਂ ਸਾਰਾ ਕੁਝ ਤੂੰ ਹੀ ਆ।
ਲੈ ਵੀਰੇ, ਇਹ 'ਚ ਮੰਨਣ ਵਾਲੀ ਕੀ ਗੱਲ ਹੈ, ਹੈਗੀ ਆ ਮੈਂ ਤੇਰੀ ਭੈਣ, ਤਾਂ ਹੀ ਤਾਂ ਆਸ ਕਰਕੇ ਆ ਜਾਂਦੀ ਆ।
ਨਾ ਪਾਲੀ, ਗੁੱਸਾ ਨਾ ਕਰੀ, ਤੂੰ ਫੋਨ ਕਰਕੇ ਤਾਂ ਆ ਜਾਂਦੀ ਇੱਕ ਵਾਰੀ। ਮੈਂ ਵੀ ਪੇਕੇ ਚੱਲੀ ਸੀਗੀ, ਹੁਣ ਉਹਨਾਂ ਨੂੰ ਵੇਟ ਕਰਨੀ ਪਊ ਮੇਰੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਹੁਣੇ ਤੁਰਦੇ ਆਂਗੇ।
ਹੋ ਭਾਬੀ, ਤੁਹਾਨੂੰ ਪਤਾ ਹੀ ਹੈ ਨਾ ਵੀ ਮੈਨੂੰ ਇੰਨਾ ਸ਼ੌਂਕ ਜਿਹਾ ਹੈ ਨਹੀਂ ਫੋਨ ਰੱਖਣ ਦਾ, ਇਹਨਾਂ ਕੋਲ ਹੀ ਹੁੰਦਾ। ਬਾਕੀ ਮੈਨੂੰ ਐ ਸੀ ਵੀ ਹਰ ਇੱਕ ਵਾਰ ਵੀਰੇ ਦੀ ਮੈਂ ਰੱਖੜੀ ਤਾਂ ਬੰਨ੍ਹਦੀ ਆ, ਵੀ ਘਰੇ ਹੀ ਹੋਣਾਗਾ ਵੀਰਾ। ਕੋਈ ਗੱਲ ਨਹੀਂ, ਮੈਂ ਰੱਖੜੀ ਬੰਨ੍ਹ ਕੇ ਵਗ ਜੂੰਗੀ, ਫਿਰ ਇਸ ਤੋਂ ਬਾਅਦ ਤੁਸੀਂ ਚੱਲ ਜਿਓ।
ਭੈਣੇ, ਬਾਈ ਵਾਲੇ ਤੋਂ ਕਰ ਦਿੰਦੀ ਫੋਨ ਤਾਂ ਤੂੰ।
ਬਸ ਵੀਰੇ, ਮੈਨੂੰ ਐ ਸੀਗਾ ਵੀ ਚੱਲ ਛੱਡ। ਤੇ ਵੀਰੇ, ਤੇਰਾ ਫੋਨ ਦੇਈ, ਆਪਾਂ ਫੋਟੋ ਕਰਾਂਗੇ ਰੱਖੜੀ ਬੰਨ੍ਹਦੀ। ਭਾਬੀ ਤੂੰ
ਫੋਨ ਤਾਂ ਭੈਣੇ ਮੇਰਾ ਚਾਰਜਰ ਤੇ ਲੱਗਿਆ ਪਿਆ।
ਅੱਛਾ ਚਲੋ, ਇੱਕ ਮਿੰਟ, ਮੈਂ ਹੁਣੀ ਲੈ ਕੇ ਆਈ, ਠੀਕ ਹੈ।
ਕੀ ਆ ਲੈ, ਅੱਧਾ ਕਿਲੋ ਦਾ ਡੱਬਾ ਆ, ਵੀਹ ਰੁਪਏ ਵਾਲੀ ਰੱਖੜੀ, ਚੱਕ ਕੇ ਮੂੰਹ ਤੁਰ ਪੈਂਦੀ ਹੈਗੀ ਵੀ ਮੈਨੂੰ ਸੂਟ ਮਿਲੂਗਾ। ਇੱਥੇ ਹੀ ਗੇੜੇ ਖਾਂਦੀ ਫਿਰਦੀ ਰਹਿੰਦੀ ਆ। ਨਾ ਤੁਹਾਡੀ ਕੀ ਇਹ ਸੁੱਖ ਭਾਲੂਗੀ? ਇਹ ਤਾਂ ਰੱਖੜੀ ਵਾਲੇ ਦਿਨ ਆਪਦਾ ਭਰਾ ਖਾ ਗਈ।
ਕੰਮੋ, ਉਹਦਾ ਰੱਬ ਦਾ ਭਾਣਾ ਜਿਹੜਾ ਮੰਨਣਾ ਪੈਂਦਾ, ਜੋ ਕਿਸਮਤ 'ਚ ਹੁੰਦਾ ਉਹ ਹੋ ਜਾਂਦਾ।
ਬਸ ਕਰੋ ਤੁਸੀਂ ਤਾਂ ਇਹਦੀ ਸਾਈਡ ਹੀ ਲੈਣੀ ਹੈਗੀ, ਤੁਹਾਨੂੰ ਪਤਾ ਗਾ ਇਹ ਕਲੈਣੀ ਹੈਗੀ, ਤਾਂ ਹੀ ਤਾਂ ਮੈਨੂੰ ਵੜਨ ਨਹੀਂ ਦਿੰਦੀ ਹੈਗੀ ਗੀ।
ਨਾਲੇ ਆਹ ਖਾ ਕੇ ਕਿਹੜਾ ਰੱਜ ਜਾਂਗੇ, ਇਹ ਤਾਂ ਇੱਕ ਬੰਧਨ ਹੁੰਦਾ ਗਾ।
ਲੈ ਲਾ ਕੇ ਤਾਂ ਆ ਜਾਂਦੀ ਹਜ਼ਾਰ ਰੁਪਈਆ, ਜੇ ਦੋ ਹਜ਼ਾਰ ਦਾ ਸੂਟ ਲੈ ਕੇ ਜਾਣਾਗਾ।
ਆਪ ਤਾਂ ਪੈਸਾ ਖਰਚਦੀ ਨਹੀਂ, ਜੇਬ ਚੋਂ ਕੱਢਦੀ ਨਹੀਂ ਹੈਗੀ ਗੀ। ਇਹ ਕਾਹਦਾ ਪਿਆਰ ਹੈਗਾ ਵੀ ਅੱਧਾ ਕਿਲੋ ਦਾ ਡੱਬਾ ਲੈ ਕੇ ਤੁਰ ਪੋ।
ਯਾਰ ਭੈਣ ਭਰਾਵਾਂ ਦੇ ਰਿਸ਼ਤੇ ਕੰਮੋਂ ਆਏ ਨਿਭਦੇ ਹੁੰਦੇ ਆ ਵੀ ਕੋਈ ਖਾਣ ਪੀਣ ਨਾਲ? ਉਹ ਕਿਹੜਾ ਕਦੇ ਸਾਲ ਬਾਅਦ ਤਿਉਹਾਰ ਆਉਂਦਾ ਰੱਖੜੀ ਦਾ।
ਬਸ ਕਰੋ, ਮੈਂ ਹੁਣ ਜਾਊਂਗੀ ਤੇ ਮੈਂ ਕਿੰਨਾ ਖਰਚ ਕਰਕੇ ਜਾਨੀ ਆ। ਜੇ ਭਰਾ ਸਮਝਦੀ ਹੋਵੇ ਤਾਂ ਖਰਚਾ ਕਰਕੇ ਆਵੇ। ਨਾਲੇ ਇੱਕ ਗੱਲ ਹੋਰ, ਇਸ ਵਾਰ ਤਾਂ ਆ ਗਈ ਇਹ ਰੱਖੜੀ ਲੈ ਕੇ, ਅਗਲੀ ਵਾਰ ਨਾ ਟਾਲਾ ਲਾ ਦਿਓ। ਹੁਣ ਨਾ ਰੱਖੜੀ ਬਣਾਇਆ ਕਰੋ, ਮੈਨੂੰ ਵਹਿਮ ਆਗਾ।
ਯਾਰ ਕੰਮੋ, ਮੈਂ ਉਹਨੂੰ ਕੀ ਕਵਾਂ? ਮੈਨੂੰ ਦੱਸ ਤਾਂ ਦੇ, ਉਹਨੂੰ ਕੀ ਕਹਿ ਕੇ ਜਵਾਬ ਦੇਵਾਂ ਮੈਂ?
ਜੋ ਮਰਜ਼ੀ ਕਿਹੋ, ਉਹ ਮੈਨੂੰ ਨਹੀਂ ਪਤਾ, ਪਰ ਅਗਲੀ ਵਾਰ ਤੋਂ ਰੱਖੜੀ ਨਹੀਂ ਬਣਾਉਣੀ ਇਹ ਤੋਂ।
ਜਿਵੇਂ ਕਿਤੇ ਬਾਹਰ ਅੰਦਰ ਗਿਆ ਹੁੰਦਾ ਤਾਂ ਟਾਲਾ ਵੀ ਵੱਜ ਜਾਂਦਾ, ਹੁਣ ਕੋਲੇ ਬੈਠਾ ਉਹਦੇ ਮੈਂ।
ਜਿਹੜੀ ਆਪਦਾ ਭਰਾ ਖਾ ਗਈ, ਉਹ ਤੁਹਾਡੀ ਕੀ ਸੁੱਖ ਭਾਲੂਗੀ? ਮੈਨੂੰ ਤਾਂ ਵਹਿਮ ਆਗਾ।
ਭੈਣੇ, ਭੈਣੇ, ਕਿਹੜਾ ਸੂਟ
ਹਾਂਜੀ।
ਆਹ ਦੁਪੱਟਾ ਇਹਦਾ ਦੇਖੋ, ਆਹ ਬਾਟਮ,
ਦੋ ਆ ਕਰ ਦਿਓ ਜੀ, ਇੱਕ ਥੋੜਾ ਜਿਹਾ ਫਿੱਕਾ ਕਰ ਦਿਓ।
ਇਹਦੇ ਕਲਰ ਦੇਖ ਲਓ, ਆ ਦੇਖੋ।
ਲੈ ਮੰਮੀ, ਮਸਾਂ ਧੋ ਕੇ ਆਈ ਆ ਇੰਨੇ ਕੱਪੜੇ, ਨਾਲੇ ਸਾਰਾ ਘਰ ਦਾ ਕੰਮ ਕਰਿਆ। ਦੀਦੀ ਬਿਨਾਂ ਮੈਨੂੰ ਬਾਹਲਾ ਔਖਾ ਹੋ ਗਿਆ ਸੱਚੀ।
ਔਖਾ ਤਾਂ ਹੋ ਗਿਆ ਪੁੱਤ, ਨਾਲੇ ਮਸ਼ੀਨ 'ਚ ਕੀ ਲੱਗਦਾ ਕੱਪੜਿਆਂ ਨੂੰ? ਤੂੰ ਤਾਂ ਕਹਿੰਦੀ ਮੈਂ ਥੱਕ ਗਈ ਆ। ਧੰਨ ਮੇਰੇ ਵਰਗੇ ਦਾ, ਪੰਡਾਂ ਦੀਆਂ ਪੰਡਾਂ ਕੱਪੜਿਆਂ ਦੀਆਂ ਹੱਥਾਂ ਨਾਲ ਧੋਂਦੀ। ਲੈ ਪਾਲੀ ਵੀ ਆ ਗਈ ਵੱਡੀਆਂ ਉਮਰ ਵਾਲੀ। ਹੋਰ ਪੁੱਤ?
ਆ ਗਏ ਦੀਦੀ?
ਹਾਂ ਮਾਂ, ਠੀਕ ਹੋ?
ਹੋਰ ਘਰੇ ਕਿਵੇਂ ਸੀ ਸਾਰੇ?
ਕੋਮਲ, ਸਾਰੇ ਵਧੀਆ ਸੀ, ਤੂੰ ਦੱਸ ਕਿਵੇਂ ਨਿਬੇੜ ਲਏ ਕੰਮ ਕੁੰਮ?
ਅੱਛਾ। ਆ ਨਵੇੜ ਲੈ, ਥੱਕ ਗਈ ਭੈਣੇ, ਤੇਰੇ ਬਿਨਾਂ ਕਿਹੜੇ ਕੰਮ ਨਿਬੜਦੇ ਆ ਮੇਰੇ।
ਹਾਂ ਬਸ ਪੁੱਤ,
ਲੈ ਫਿਰ ਮੈਂ ਆ ਗਈ, ਤੂੰ ਯਾਦ ਕੀਤਾ।
ਆਹੋ, ਤੂੰ ਬੈਠ, ਮੈਂ ਪਾਣੀ ਲਿਆਉਣੀ ਆ।
ਚੱਲ ਕੋਈ ਨਾ ਪੁੱਤ, ਲਿਆਤੀ ਹੈ ਪਾਣੀ।
ਠੀਕ ਹੈ।
ਹੋਰ ਪੁੱਤ, ਤੇਰੇ ਭਾਈ ਭਰਜਾਈ ਚਾਚੇ ਤਾਏ ਸਾਰੇ ਖੈਰ ਸੁੱਖ ਸੀ?
ਸਾਰੇ ਠੀਕ ਸੀ ਮੰਮੀ। ਆ ਮਠਿਆਈ।
ਚੰਗਾ ਪੁੱਤ। ਮਠਿਆਈ ਦੇ ਆਪਾਂ ਇੰਨੇ ਦੋ ਡੱਬੇ ਕੀ ਕਰਨੇ ਸੀ? ਬਾਹਲਾ ਨਹੀਂ ਤਾਂ ਇੱਕ ਡੱਬਾ ਚੱਕ ਲਿਆਉਂਦੇ।
ਲੈ ਮੰਮੀ, ਉਹਦੇ ਨਾਲ ਫਲ ਫਰੂਟ ਵੀ ਕਹਿੰਦਾ ਸੀ ਵੀਰਾ, ਇਹ ਤਾਂ ਮੈਂ ਮਨਾ ਕਰਤਾ, ਮੈਂ ਕਿਹਾ ਰਹਿਣ ਦੋ।
ਲੈ ਆਹ ਵੀ ਕੱਪੜੇ ਲੀੜੇ ਦਾ ਚਕਾਤਾ ਤੈਨੂੰ ਉਹਨਾਂ ਨੇ।
ਹਾਂ ਮੰਮੀ, ਆਹ ਦੇਖੋ ਕਿੰਨੇ ਸੋਹਣੇ ਸੂਟ ਹੈ ਤੇ ਰਿਵਾਜ ਦੇ। ਇੱਕ ਤਾਂ ਮੇਰਾ ਹੈਗਾ, ਇੱਕ ਕੋਮਲ ਦਾ।
ਅੱਛਾ।
ਆਹ ਸੂਟ ਤੁਹਾਡਾ ਮਾਂ।
ਚੱਲ ਪੁੱਤ, ਪਰਮਾਤਮਾ ਤੰਦਰੁਸਤੀ ਬਖਸ਼ੇ ਜਿਹੜੇ ਤੈਨੂੰ ਇੰਨਾ ਚਾਹੁੰਦੇ ਨੇ। ਆਪਾਂ ਤਾਂ ਗੱਲ ਕਰਤੀ ਏ, ਐਡੀ ਖੇਚਲ ਤਾਂ ਉਹਨਾਂ ਨੂੰ ਕਾਹਨੂੰ ਕਰਾਉਣੀ ਸੀ।
ਹਾਂ, ਮੈਂ ਤਾਂ ਕਿਹਾ ਸੀ ਮੰਮੀ ਵੀਰੇ ਨੂੰ।
ਆ ਲਓ ਦੀਦੀ, ਪਾਣੀ ਪੀ ਲਓ।
ਆਹ ਦੇਖ ਲੈ ਕੋਮਲ, ਕਿੰਨੇ ਸੂਟ ਸੋਹਣੇ ਸੂਟ ਲਾਏ ਨੇ ਇਹਦੇ ਭਰਾ ਨੇ ਇਹਨੂੰ, ਤੇ ਨਾਲੇ ਮੇ ਮੇਰਾ ਵੀ ਸੂਟ ਕਿੰਨਾ ਸੋਹਣਾ ਲਾਇਆ, ਦੇਖ ਲੈ ਮੇਰੇ ਪਾਉਣ ਵਾਲਾ।
ਹਾਂ, ਸੋਹਣੇ ਨੇ ਸੂਟ ਤਾਂ। ਦੇਖੀ, ਨਾਲੇ ਗਰਮੀ ਵਾਲੇ ਨੇ ਹਨਾ, ਲਾਈਟ ਜੇ ਕਲਰ ਨੇ।
ਹਾਂ ਕੋਮਲ, ਇਹਨਾਂ ਦੋਨਾਂ ਚੋਂ ਤੈਨੂੰ ਕਿਹੜਾ ਪਸੰਦ ਆ, ਉਹ ਤੂੰ ਰੱਖ ਲੈ।
ਦੇਖ, ਜਿਹੜਾ ਤੈਨੂੰ ਪਸੰਦ ਆ ਤੂੰ ਉਹ ਰੱਖ ਲੈ, ਜਿਹੜਾ ਤੇਰਾ ਦਿਲ ਕਰਦਾ ਉਹ ਦੇ ਦੇ ਮੈਨੂੰ।
ਨਹੀਂ ਨਹੀਂ, ਤੂੰ ਵੀ ਤਾਂ ਹੀ ਕਰਦੀ ਹੁੰਨੀ ਨਾ। ਦੱਸ ਤੈਨੂੰ ਕਿਹੜਾ ਪਸੰਦ ਹੈ?
ਚੱਲ ਕੋਈ ਨਾ ਪੁੱਤ, ਸੁੱਟ
ਚੱਲ ਜਿਹੜਾ ਮਰਜ਼ੀ ਦੇ ਦੇ, ਆਪਣੇ ਚ ਕੁਛ ਵੰਡਿਆਗਾ।
ਨਾ ਨਾ, ਸੁੱਟ ਤਾਂ ਪਿਆਰ ਹੀ ਬਹੁਤ ਹੈ ਪੁੱਤ।
ਤੂੰ ਆਸ ਮਿਆਲੀ ਹਨਾ।
ਹਾਂ, ਆ ਮੈਨੂੰ ਸੋਹਣਾ ਲੱਗਦਾ ਹੁੰਦਾ ਕਲਰ, ਵੈਸੇ ਵੀ ਪਿੰਕ ਕਲਰ ਮੈਨੂੰ ਵਧੀਆ ਲੱਗਦਾ।
ਚਲੋ।
ਕਿਹਾ ਸੀ ਨਾ ਕੋਮਲ ਤੈਨੂੰ, ਇਹ ਮੇਰਾ ਪੁੱਤ।
ਆਹਾ। ਅੱਛਾ।
ਹਾਂ, ਦੇਖ ਲੈ ਮੇਰੇ ਪਾਉਣ ਵਾਲਾ ਸੂਟ ਹੀ ਦਿੱਤਾ ਵੀ ਉਹਦੇ ਪਾਉਣ ਵਾਲਾ।
ਕਿੰਨਾ ਸੋਹਣਾ ਕਲਰ ਹੈ ਨਾ ਨਾਲੇ।
ਹਾਂ, ਬਾਹਰ ਅੰਦਰ ਜਿਵੇਂ ਮਰਜ਼ੀ ਪਾਈ ਫਿਰਦੀ ਏ
ਹਾਂ। ਹੂੰ,
ਹਾਂ ਮੰਮੀ।
ਹਨਾ।
ਸਹੀ ਗੱਲ ਹੈ।
ਹਾਂ, ਤੇ ਕਿਹਾ ਸੀ ਨਾ ਕੋਮਲ ਵੀ ਇਹਦੇ ਤਾਂ ਪੇਕੇ ਇਹੋ ਜਿਹੇ ਵਧੀਆ ਨੇ, ਕੋਈ ਇਹਦਾ ਤਿਉਹਾਰ ਨਹੀਂ ਰੱਖਦੇ, ਇੰਨਾ ਇੰਨਾ ਦਿੰਦੇ ਨੇ ਮਾਰਿਆ ਹੈ, ਤੇ ਬਾਹਲਾ ਧਿਆਨ ਰੱਖਦੇ, ਇੰਨਾ ਮੋਹ ਹੀ ਇੰਨਾ ਕਰਦੇ ਨੇ ਇਹਦਾ।
ਹਾਂ। ਹੋਰ। ਸਹੀ ਗੱਲ ਹੈ, ਹਾਂ ਵੀ ਇਹਦਾ ਧਿਆਨ ਵੀ ਰੱਖਦੇ ਨੇ ਹਨਾ ਵਿਚਾਰੀ ਦਾ। ਹਾਂ।
ਚਲ ਠੀਕ ਹੈ ਮਾਂ, ਮੈਂ ਥੋੜਾ ਜਿਹਾ ਆਰਾਮ ਕਰ ਲਾਂ।
ਅ, ਠੀਕ ਹੈ ਪੁੱਤ, ਕੋਈ ਗੱਲ ਨਹੀਂ।
ਕੀ ਹੋ ਗਿਆ ਤੇਰੇ, ਕੁਛ ਦੁਖਦਾ?
ਨਹੀਂ ਨਹੀਂ, ਥੱਕ ਗਈ ਨਾ ਤਾਂ
ਅੱਛਾ।
ਥਕਾ
ਕਰਕੇ।
ਅੱਛਾ, ਥੱਕ ਗਈ।
ਥਕਾਵਟ ਕਰਕੇ।
ਹਾਂ ਹਾਂ।
ਹੋਰ ਘਰੇ ਵੀ ਹੈ ਨਹੀਂ ਸੀ ਕੋਈ ਨਾ ਤੈਨੂੰ ਲਿਆਉਂਦਾ।
ਨਾ ਕੋਈ ਨਾ ਕੋਈ ਨਾ।
ਦੇਖ ਲੈ ਕੋਮਲ, ਬਹੁਤ ਵਧੀਆ ਨੇ ਇਹਦੇ ਪੇਕੇ, ਇੱਕ ਦਿਨ ਨਾ ਇਹਦੇ ਭਾਈ ਯਾਦ ਨਹੀਂ ਆਉਣ ਦਿੱਤਾ।
ਹਾਂ ਮੰਮੀ।
ਇਹੋ ਜਿਹੇ ਚਾਚੇ ਤਾਏ ਤਾਂ ਹੁਣ ਇਹੋ ਜਿਹੇ ਹੋਣ ਹਨਾ, ਨਹੀਂ ਕੌਣ ਆ ਕਿਸੇ ਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ।
ਸਹੀ ਗੱਲ ਹੈ। ਹੂੰ। ਨਾ ਨਾ ਮੰਮੀ, ਕੋ ਸਕੇ ਵੀ ਨਹੀਂ ਆਪਦੇ ਬਣਦੇ, ਮੈਂ ਕਿਹਾ ਉਹ ਤਾਂ ਬਗਾਨੇ ਹੋ ਕੇ ਫੇਰ ਵੀ ਇਹਦਾ ਕਰੀ ਜਾਂਦੇ ਨੇ ਹਨਾ।
ਕਰੀ ਜਾਂਦੇ ਨੇ ਵਿਚਾਰੀ ਦਾ।
ਹਾਂ।
ਹੋਰ ਆ ਸਾਂਭ ਕੇ ਰੱਖ ਪੁੱਤ, ਪਾ ਦੇ, ਐਵੇਂ ਇੰਨੀ ਖੇਚਲਾ ਕਰੀ।
ਹੋਰ ਇੱਕ ਅੱਧਾ ਸੂਟ ਲਿਆਉਂਦੀ, ਚੱਲ ਆਪਾਂ ਨੂੰ ਤਾਂ ਕੀ ਸੀ।
ਹੋਰ ਚੱਲ ਇਹਦੇ ਦੀ ਭਾਈ, ਚੱਲ ਟਿਉਲਾ ਪੂਰਦਾਂ ਦੇ ਵਿਚਾਰੇ ਜਿਉਂਦੇ ਰਹਿਣ ਭਾਈ, ਚੱਲ ਦੇ ਜਿਹਨੇ ਦੇਣਾ।
ਹੋਰ। ਚਾਹ ਬਣਾ ਦਿੰਨੀ ਆ ਮੈਂ, ਨਾਲੇ ਦੀਦੀ ਪੀ ਲੂਗੀ।
ਚੰਗਾ, ਆਹ ਸਮਾਨ ਜਾ ਪੁੱਤ ਅੰਦਰ ਹੀ ਲੈ ਜਾ, ਠੀਕ ਹੈ, ਸਾਂਭ ਦੋ।
ਹਾਂ। ਸਾਂਭ ਦਿੰਨੀ।
ਆਹ ਮਠਿਆਈ ਦੇ ਡੱਬੇ ਵੀ ਲੈ ਜਾ, ਫਰਿੱਜ ਚ ਲਾ ਦੇ। ਸ਼ੁਕਰ ਹੈ ਪਰਮਾਤਮਾ, ਕਹਿੰਦੇ ਨੇ ਪੇਕੇ ਹੋਣ ਤਾਂ ਇਹੋ ਜਿਹੇ ਹੋਣ। ਦੇਖ ਲੈ ਕਿੰਨਾ ਚਾਹੁੰਦੇ ਨੇ ਮੇਰੀ ਨੂੰਹ ਨੂੰ, ਪਰ ਭਾਈ ਇਹਨੇ ਇੱਕ ਦਿਨ ਵੀ ਨਹੀਂ ਯਾਦ ਆਉਣ ਦਿੱਤਾ। ਇਹੋ ਜਿਹੇ ਚਾਚੇ ਤਾਏ ਨਹੀਂ, ਅੱਜ ਕੱਲ੍ਹ ਦਾ ਸਮਾਂ ਤਾਂ ਇਹੋ ਜਿਹਾ, ਦੂਣੇ ਦੂਣਿਆਂ ਉੱਗਾ ਲਾਉਂਦੇ ਨੇ ਜੇ ਕਿਸੇ ਬੰਦੇ ਤੇ ਵਕਤ ਪਿਆ ਹੋਵੇ।